ਡੇਰਾ ਗੋਲੇਵਾਲ ਤੇ ਬਾਬਾ ਸਿੱਧ ਦਾਨੇਕੇ। ਬਹੁਤ ਧੰਨਵਾਦ ਜੀ ਸਾਰੇ ਕਬੱਡੀ ਦੇ ਅਫਸਰਾਂ ਦਾ, ਕਬੱਡੀ ਦੇ ਰੈਫਰੀ ਸਾਹਿਬਾਨਾਂ ਦਾ, ਖਿਡਾਰੀ ਸਾਹਿਬਾਨਾਂ ਦਾ, ਟੀਮਾਂ ਦਾ, ਜਿੰਨੀਆਂ ਵੀ ਟੀਮਾਂ ਪੁੱਜੀਆਂ, ਤਸ਼ਰੀਫ ਲੈ ਕੇ ਆਏ ਖਿਡਾਰੀ, ਸਾਰਿਆਂ ਦਾ ਧੰਨਵਾਦ ਹੈ। ਲਓ ਜੀ,
ਜਗਤ ਸਿੰਘ ਵਾਲਾ ਟੀਮ ਆ ਬਾਈ ਇਹ ਬਿੰਦਰ।
ਇੱਕ ਮਿੰਟ ਭਾਈ, ਬਿਆਨ ਤੇ ਜਿਹੜਾ ਮੈਚ ਜਗਤ ਸਿੰਘ ਵਾਲਾ ਤੇ ਪੱਕਾ ਨੰਬਰ ਇੱਕ ਦਾ ਹੋਣਾ। ਪੱਕਾ ਨੰਬਰ ਇੱਕ ਦੀ ਟੀਮ ਹੱਥ ਖੜਾ ਕਰੋ ਵੀਰੇ, ਕਿੱਥੇ ਹੈ ਪੱਕਾ ਨੰਬਰ ਇੱਕ? ਦੀਪ ਸਿੰਘ ਵਾਲਾ ਤੇ ਬਾਬਾ ਦੀਪ ਕਲੱਬ ਰਣਜੀਤਗੜ੍ਹ। ਕਿਹੜੀ ਟੀਮ ਆ ਤੁਹਾਡੀ ਵੀਰੇ? ਦੀਪ ਸਿੰਘ ਵਾਲੀ ਦੀ ਟੀਮ ਹੱਥ, ਦੀਪ ਸਿੰਘ ਵਾਲਾ ਜੀ। ਬਾਈ ਜੀ ਬੇਨਤੀ ਆ, ਡੇਰਾ ਗੋਲਿਆਂ ਦੀ ਟੀਮ ਹੱਥ ਖੜਾ ਕਰੇ, ਦਾਨੇਕੇ ਦੀ ਟੀਮ ਗਰਾਊਂਡ 'ਚ ਆ। ਡੇਰਾ ਗੋਲੇ ਵਾਲੀ, ਦਾਨੇਕੇ ਦੀ ਟੀਮ ਹੱਥ ਖੜਾ ਕਰੋ, ਦਾਨੇਕੇ। ਬਾਈ ਸੈੱਟ ਲਾਓ ਪਹਿਲਾਂ ਮੈਚ ਗੌਰ ਇਹਨਾਂ ਦਾ, ਤੁਸੀਂ ਪਿੱਛੇ ਜਾਓ। ਦਾਨੇਕੇ ਤੇ ਡੇਰਾ ਗੋਲੇਵਾਲ ਦਾ ਮੈਚ। ਸ਼ਰਮਾ ਜੀ ਸਾਈਡਾਂ ਕਰਕੇ ਨੋਟ। ਬਾਬਾ ਸਾਹਿਬ ਦਾਨੇਕੇ ਦੀ ਟੀਮ ਖੇਤਾਂ ਵਾਲੇ ਪਾਸੇ ਤੇ ਡੇਰਾ ਗੋਲੇਵਾਲ ਦੀ ਟੀਮ ਖੇਡਦੀ ਆ ਸਟੇਜ ਵਾਲੀ ਸਾਈਡ। ਅਗਲਾ ਮੈਚ ਦੀਪ ਸਿੰਘ ਵਾਲਾ ਤੇ ਮੈਂ ਸੱਦਾ ਦੇਵਾਂਗਾ ਰਣਜੀਤਗੜ੍ਹ। ਪੱਕਾ ਨੰਬਰ ਇੱਕ ਤੇ ਜਗਤ ਸਿੰਘ ਵਾਲਾ ਦਾ ਮੈਚ ਹੋਵੇਗਾ। ਬੱਗਿਆਣਾ ਤੇ ਡੇਰਾ ਬਾਬਾ ਹੁਕਮੀਨਾਥ ਦਵਾਰਿਆਂ ਨਾਲ ਤਿਆਰ ਨਹੀਂ ਹੋਣਾ। ਢੱਲਵਾਂ ਕਲਾਂ ਤੇ ਸੀਐਨਆਈ ਇਹ ਟੀਮਾਂ ਗਰਾਊਂਡ ਵੱਲ ਆ ਜਾਓ। ਦੋਦਾ ਕੌਣੀ ਤੇ ਡੇਰਾ ਬਾਬਾ ਸਿੱਧ ਬੁੱਢਾ ਝੱਖੜ ਵਾਲਾ ਤੇ ਲੁੰਡੇ ਵਾਲਾ ਬੱਲ ਮਰਾੜ ਮੈਚ ਹੋਵੇਗਾ ਸੰਗਰ ਰਾਹੂਰ ਦੇ ਨਾਲ। ਬਾੜਾ ਦਰਾਕਾ ਤੇ ਹਰਦਾਸਾ, ਸੰਤਰ ਬਾਬਾ ਹਮੀਰਦਾਸ ਕਲੱਬ ਕੌਣੀ ਤੇ ਮਈਆਂ ਵਾਲਾ ਮੈਚ ਹੋਵੇਗਾ। ਮਚਾਕੀ ਕਲਾਂ ਬੀ ਤੇ ਡੇਰਾ ਬਾਬਾ ਜੈ ਸਿੰਘ ਕਾਲੀਵਾਲ ਦੀਆਂ ਟੀਮਾਂ ਵੀ ਜਿਹੜੀਆਂ ਤਿਆਰ ਬਰ ਤਿਆਰ ਰਹਿਣਗੀਆਂ। ਪਲੀਜ਼ ਆਪਣਾ ਵੇਟ ਕਰਾ ਕੇ ਸਾਰੀਆਂ ਟੀਮਾਂ ਜਿਹੜੀਆਂ ਗਰਾਊਂਡਾਂ ਵੱਲ ਪਹੁੰਚਦੀਆਂ ਜਾਣ। ਲਓ ਸਾਹਮਣੇ ਕਹਿੰਦੇ ਪਈ ਹੋਈ ਰੇਡ, ਗੋਲੇ ਵਾਲਾ ਪਿੰਡ ਆ, ਜਿਸ ਪਿੰਡ ਦਾ ਕਹਿੰਦੇ ਰੂਪਾ ਪੁਲਸੀਆ ਬੜੀ ਤਗੜੀ ਕਬੱਡੀ ਖੇਡਿਆ ਮੇਰੇ ਵੀਰੋ। ਲਓ ਪਰ ਦੂਜੇ ਪਾਸੇ ਕਹਿੰਦੇ ਦਾਨੇ ਕੇ ਪਿੰਡ ਆ।
ਚੱਕ ਦਾਨੇ ਕੇ ਤੇ ਡੇਰਾ ਗੋਲੇ ਵਾਲਾ, ਗੋਰਾ ਗੋਲਿਆ ਇਹਦਾ ਦੁਨੀਆ ਦਾ ਪ੍ਰਸਿੱਧ ਰਿਹਾ ਹੈ। ਔਰ ਦੂਸਰੇ ਪਾਸੇ ਕਹਿੰਦੇ ਵੀ ਚੱਕ ਦਾਨੇ ਕੇ ਦੀ ਟੀਮ ਹੈ। ਅੱਜ ਕਹਿੰਦੇ ਧੰਨ ਧੰਨ ਬਾਬਾ ਜੋਗਾ ਸਿੰਘ ਦੀ ਯਾਦ ਨੂੰ ਸਮਰਪਿਤ ਸਾਰੇ ਸਾਡੇ ਪ੍ਰਬੰਧਕ ਵੀਰ, ਗ੍ਰਾਮੀ ਸੱਜਣ, ਇਹਨਾਂ ਦੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਸਤਾਰ੍ਹਵਾਂ ਕਬੱਡੀ ਦਾ ਕੱਪ ਕਹਿੰਦੇ ਖੇਡਿਆ ਜਾ ਰਿਹਾ ਹੈ। ਬਾਬਾ ਫਰੀਦ ਜੀ ਦੀ ਇਤਿਹਾਸਕ ਪਾਵਨ ਪਵਿੱਤਰ ਧਰਤੀ, ਮਾਲਵੇ ਦੀ ਧਰਤੀ, ਜ਼ਿਲ੍ਹੇ ਫਰੀਦਕੋਟ ਦਾ ਮਾਨ ਮਰਾੜ ਪਿੰਡ, ਦੁਨੀਆ ਦੇ ਵਿੱਚ ਵੱਡਾ ਨਾਮ ਹੈ ਇਸ ਨਗਰ ਦਾ। ਆਓ ਚੱਕ ਦਾਨੇ ਕੇ ਪਿੰਡ ਦਾ ਗੱਭਰੂ ਕਬੱਡੀ ਪਾ ਰਿਹਾ, ਦੋ ਜਾਫੀ ਤਿਆਰ। ਉਧਰਲੇ ਪਾਸੇ ਕਹਿੰਦੇ ਵੀ ਮੁੰਡਾ ਗੋਲੇ ਵਾਲੇ ਪਿੰਡ ਦਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕੋਸ਼ਿਸ਼ ਕਰਦਾ। ਰੂਪੇ ਗੋਰੇ ਹੋਣਾਂ ਦੀ ਖੇਡੀ ਕਬੱਡੀ ਗੱਲਾਂ ਕਹਿੰਦੇ ਸੰਦੀਪ ਵਰਗਿਆਂ ਦੀਆਂ ਚੱਲੀਆਂ। ਆਹ ਮੁੰਡਾ ਡੇਰਾ ਗੋਲੇ ਵਾਲੀ ਦੀ ਟੀਮ ਦਾ ਜਾਫੀ ਇਸ ਸਮੇਂ ਖੇਡ ਦੇ ਮੈਦਾਨ ਵਿੱਚ ਲਾ ਜੱਫਾ ਕਹਿੰਦੇ ਪੁਆਇੰਟ ਜੁੜ ਗਿਆ। ਘੁਮਿਆਰੇ ਵਾਲੇ ਬਾਜੇ ਨੇ ਫੈਸਲਾ ਕਰ ਦਿੱਤਾ ਵੀ ਪੁਆਇੰਟ ਜਾਫੀ ਦਾ। ਅਗਲੀ।
ਦੀਪ ਸਿੰਘ ਵਾਲੀ ਟੀਮ ਹੱਥ ਖੜਾ ਕਰੋ ਬਾਈ, ਦੀਪ ਸਿੰਘ ਵਾਲੀ ਦੀ ਟੀਮ। ਰਣਜੀਤਗੜ੍ਹ ਦੀ ਟੀਮ ਹੱਥ ਖੜਾ ਕਰੋ, ਰਣਜੀਤਗੜ੍ਹ। ਅਗਲਾ ਮੈਚ ਬਾਈ ਜੀ ਜਿਹੜਾ ਖੇਡਿਆ ਜਾਣਾ ਬਾਬਾ ਦੀਪ ਸਿੰਘ ਵਾਲਾ ਬਾਈ, ਦੀਪ ਸਿੰਘ ਵਾਲੀ ਦੀ ਟੀਮ ਹੱਥ ਖੜਾ ਕਰੋ, ਕਿੱਥੇ ਮੇਰੇ ਵੀਰ? ਰਣਜੀਤਗੜ੍ਹ ਦੀ ਟੀਮ, ਰਣਜੀਤਗੜ੍ਹ ਦੀ ਟੀਮ ਬਾਈ ਆ ਗਈ, ਧੰਨਵਾਦ। ਪੱਕਾ ਨੰਬਰ ਇੱਕ ਤੇ ਜਗਤ ਸਿੰਘ ਵਾਲਾ, ਪੱਕੇ ਨੰਬਰ ਇੱਕ ਦੀ ਟੀਮ ਹੱਥ ਖੜਾ ਕਰੋ ਬਾਈ ਜੀ। ਜਗਤ ਸਿੰਘ ਵਾਲੀ ਦੀ ਟੀਮ ਆ ਗਈ ਜੀ, ਧੰਨਵਾਦ। ਪੱਕਾ ਨੰਬਰ ਇੱਕ ਦੀ ਟੀਮ ਆਈ, ਕਿਤੇ ਨਜ਼ਰ ਨਹੀਂ ਆ ਰਹੀ, ਹੱਥ ਖੜਾ ਕਰੋ ਮੇਰੇ ਵੀਰ। ਨਾਲ ਹੀ ਸੱਦਾ ਬੱਗਿਆਂ ਤੇ ਡੇਰਾ ਬਾਬਾ ਹੁਕਮੀਨਾਥ ਦੁਆਰਿਆਂ ਨਾਲ, ਢਲਵਾਂ ਕਲਾਂ ਤੇ ਸੀ ਐਨ ਆਈ, ਦੋਦਾ ਗੌਣੀ ਤੇ ਡੇਰਾ ਬਾਬਾ ਸਿੱਧ ਬੁੱਟਰ ਬਖੂਆ, ਝੱਖੜਵਾਲਾ ਤੇ ਲੁੰਡੇਵਾਲ ਦੀਆਂ ਟੀਮਾਂ ਵੀ ਪਲੀਜ਼ ਰੈਡੀ ਰਹਿਣਗੀਆਂ,
ਜਲਦੀ ਗਰਾਊਂਡਾਂ ਵੱਲ ਆ ਜਾਣਗੇ, ਜਲਦੀ ਖੇਡ ਮੈਦਾਨ ਵਿੱਚ ਆ ਜਾਣ। ਆਹ ਦੇਖੋ ਗੋਲੇ ਵਾਲੇ ਪਿੰਡ ਦੇ ਜਾਫੀ ਨੇ ਫਿਰ ਫੜਿਆ ਗੁੱਟ, ਭਰੀ ਬਗਲ ਲੱਗਿਆ ਜ਼ੋਰ ਖੇਡ ਮੈਦਾਨ ਵਿੱਚ ਮੇਰੇ ਵੀਰੋ। ਦਾਤਾ ਤੇ ਭਗਤ ਸੂਰਮੇ ਜਿਉਂਦੇ ਜੱਗ ਰਹਿੰਦੇ ਨੇ, ਦੁਨੀਆ ਤੇ ਲੱਗਦੇ ਮੇਲੇ ਲੋਕੀ ਲਾ ਲੈਂਦੇ ਨੇ। ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਖੇਡ ਮੈਦਾਨ ਦੇ ਵਿੱਚ ਕਹਿੰਦੇ ਵੀ ਜ਼ਿਲ੍ਹੇ ਫਰੀਦਕੋਟ ਦੇ ਵਿੱਚ ਵੱਡੀਆਂ ਰੌਣਕਾਂ, ਪਿੰਡ ਮਾਨ ਮਰਾੜ ਜ਼ਿਲ੍ਹੇ ਫਰੀਦਕੋਟ ਦੀਆਂ ਗੱਲਾਂ। ਆਹ ਗੋਲੇ ਵਾਲੇ ਪਿੰਡ ਦਾ ਗੱਭਰੂ ਆ ਗਿਆ। ਇਧਰਲੇ ਪਾਸੇ ਦੋ ਜਾਫੀ ਤਿਆਰ, ਦੂਸਰੇ ਪਾਸੇ ਦਾਨੇ ਕੇ ਪਿੰਡ ਹੈ ਇਹਨਾਂ ਨੌਜਵਾਨਾਂ ਦਾ। ਆਓ ਖੇਡ ਮੈਦਾਨ ਵਿੱਚ ਛੱਡਦੇ ਛੋਟਿਆਂ ਵੀਰਾ
ਬੱਲੇ ਬੱਲੇ, ਐਨ ਕਹਿੰਦੇ ਲੱਗਦਾ ਜ਼ੋਰ ਮੇਰੇ ਵੀਰਿਓ। ਵਾਕਿਆ ਬੇਅੰਤ ਨੇ ਕਹਿੰਦੇ ਸਿਫਤ ਕੀਤੀ ਆ, ਨੰਬਰ ਜਿਹੜਾ ਖਿਡਾਰੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਦੀਪ ਸਿੰਘ ਵਾਲੀ ਦੀ ਟੀਮ ਹੱਥ ਖੜਾ ਕਰੋ ਬਾਈ ਜੀ, ਦੀਪ ਸਿੰਘ ਵਾਲਾ ਪੱਕਾ ਨੰਬਰ ਇੱਕ ਦੀ ਟੀਮ ਹੱਥ ਖੜਾ ਕਰੋ। ਆ ਗਏ ਜੀ, ਆ ਜਾਓ ਗਰਾਊਂਡ ਤੇ, ਤੁਹਾਡਾ ਮੈਚ ਆ ਪੱਕੇ ਵਾਲਿਓ।
ਆ ਜਾਓ ਜੀ।
ਚੱਲਦਾ ਮੈਚ ਸਮਾਪਤ, ਇਹਦੇ ਵਿੱਚ ਸ਼ਰਮਾ ਜੀ ਦੱਸਿਓ। ਦਾਨੇ ਕੇ ਦੀ ਟੀਮ ਜੇਤੂ ਰਹੀ ਆ ਬਾਈ ਪਿੰਦਰ ਸੱਤੇ, ਦਾਨੇ ਕੇ ਕਰੋ ਜੀ ਜੇਤੂ, ਦਾਨੇ ਕੇ ਬਾਬਾ ਸਿੱਧ ਕਲੱਬ ਦਾਨੇ ਕੇ ਜੇਤੂ ਰਹੇ ਆ ਜੀ।
ਦਾਨੇ ਕੇ
ਅਗਲਾ ਮੈਚ ਪੱਕਾ ਨੰਬਰ ਇੱਕ ਤੇ ਜਗਤ ਸਿੰਘ ਵਾਲਾ, ਦੋਨੇ ਟੀਮਾਂ ਮੱਲੀਏ ਸੱਟ।
ਜਗਤ ਸਿੰਘ ਵਾਲਾ ਕੀ ਬਈ ਤੁਹਾਡਾ ਨੰਬਰ
ਪੱਕਾ ਨੰਬਰ ਇੱਕ ਤੇ ਜਗਤ ਸਿੰਘ ਵਾਲਾ, ਦੋਨੇ ਟੀਮਾਂ ਜਿਹੜੀਆਂ ਕੌਰ ਔਰ ਬਾਈ ਦੋਨੇ ਟੀਮਾਂ ਗਰਾਊਂਡ ਦੇ ਅੰਦਰ ਪੁੱਜ ਗਈਆਂ। ਨਾਲ ਹੀ ਸੱਦਾ ਦੀਪ ਸਿੰਘ ਵਾਲੀ ਦੀ ਟੀਮ ਆਈ। ਚੱਲਦੇ ਮੈਚ ਦਾ ਸਮਾਂ, ਦੀਪ ਸਿੰਘ ਵਾਲੀ ਦੀ ਟੀਮ ਕਿਤੇ ਨਜ਼ਰ ਨਹੀਂ ਆ ਰਹੀ। ਬਾਕੀਆਂ ਤੇ ਡੇਰਾ ਬਾਬਾ ਹੁਕਮੀਨਾਥ ਦੁਆਰਿਆਂ ਨਾਲ ਬੜਾ ਵਧੀਆ ਮੈਚ ਖੇਡਿਆ ਜਾਵੇਗਾ। ਢਲਵਾਂ ਕਲਾਂ ਤੇ ਸੀਐਨਆਈ।
ਰਜੀਤ ਘਰ ਬਹਿ ਜਾਓ ਬਾਈ, ਇੱਕ ਮੈਚ ਵੇਟ ਕਰ ਲਓ, ਟੀਮ ਆ ਗਈ ਤਾਂ ਖੇਡਿਆ ਜਾਓ।
ਜਗਤ ਸਿੰਘ ਵਾਲਾ ਤੇ ਪੱਕਾ ਨੰਬਰ ਇੱਕ।
ਵੀਰੇ ਵਾਰ
ਲਓ ਜੀ ਗਿਆਨੀ ਸੈੱਟ, ਜਗਤ ਸਿੰਘ ਵਾਲਾ ਤੇ ਪੱਕਾ ਨੰਬਰ ਇੱਕ ਦਾ ਮੈਚ ਸ਼ੁਰੂ ਕਰੀਏ। ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਭਰਾ, ਬਹੁਤ ਵਧੀਆ ਜਿਹੜੀ ਸਾਡੀ ਖੇਡ ਕਲੱਬ ਸਮੂਹ ਨਗਰ ਨਿਵਾਸੀ ਪਿੰਡ ਮਾਨ ਮਰਾੜ ਸਮੂਹ ਗ੍ਰਾਮ ਪੰਚਾਇਤ ਐਨ ਆਰ ਆਈ ਵੀਰ ਸਾਡੇ ਰਲ ਮਿਲ ਕੇ ਧੰਨ ਧੰਨ ਬਾਬਾ ਜੋਗਾ ਸਿੰਘ ਜੀ ਯਾਦਗਾਰੀ ਕਬੱਡੀ ਕੱਪ ਹਰ ਸਾਲ ਹਰ ਵਰੇ ਬਹੁਤ ਵੱਡੇ ਪੱਧਰ ਤੇ ਜਿਹੜਾ ਬਾਬਾ ਜੀ ਦਾ ਮੇਲਾ ਖੇਡਿਆ ਜਾਂਦਾ ਹੈ। ਦੁਨੀਆ ਦੇ ਰੁਸਤਮ ਹਿੰਦ ਖਿਡਾਰੀ ਜਿਹੜੇ ਇਸ ਧਰਤੀ ਤੇ ਪੁੱਜਦੇ ਆ, ਕਬੱਡੀ ਦੇ ਵੱਡੇ ਵੱਡੇ ਪਲੇਅਰ ਜਿਹੜੇ ਮੇਰੇ ਵੀਰੋ ਇਸ ਧਰਤੀ ਤੇ ਹਰ ਵਾਰੇ ਖੇਡਦੇ ਆ, ਦੁਨੀਆ ਦੇ ਨਾਮੀ ਗ੍ਰਾਮੀ ਖਿਡਾਰੀ ਜਿਨ੍ਹਾਂ ਦੀ ਖੇਡ ਦੀ ਚਰਚਾ ਬੇਅੰਤ ਸੱਤ ਸਮੁੰਦਰਾਂ ਤੋਂ ਪਾਰ ਹੁੰਦੀ ਆ।
ਲਓ ਵੀ ਸੇਡਾ ਕਰਾਉਣ ਅਗਲੀਆਂ ਨੋਟ ਆਪਾਂ ਬਾਈ ਸੇਡਾ ਜਗਤ ਸਿੰਘ ਵਾਲਾ ਪੱਕਾ ਨੰਬਰ ਇੱਕ ਜਗਤ ਸਿੰਘ ਵਾਲੀ ਟੀਮ ਆ ਗਈ ਇਧਰ ਖੇਤਾਂ ਵਾਲੇ ਪਾਸੇ ਔਰ ਪੱਕਾ ਨੰਬਰ ਇੱਕ ਦੀ ਜਿਹੜੀ ਟੀਮ ਆ ਗਈ ਹੈ ਸਟੇਜ ਵਾਲੀ ਸਾਈਡ। ਪੱਕੇ ਵਾਲਾ ਲੱਖਾ ਕਹਿੰਦੇ ਵੀ ਬਿੰਦਰ ਦੁਨੀਆ ਦਾ ਪ੍ਰਸਿੱਧ ਹੋਇਆ ਪੱਕਾ ਤੇ ਜਗਤ ਸਿੰਘ ਵਾਲਾ।
ਦੀਪ ਸਿੰਘ ਵਾਲੀ ਦੀ ਟੀਮ ਹੱਥ ਖੜਾ ਕਰੋ ਬਾਈ ਜੀ। ਦੀਪ ਸਿੰਘ ਵਾਲਾ, ਦੀਪ ਸਿੰਘ ਵਾਲੀ ਦੀ ਟੀਮ ਚੱਕੋ ਹੱਥ ਮੇਰੇ ਵੀਰ। ਬਾਗਿਆਣਾ ਵਰਸਸ ਡੇਰਾ ਬਾਬਾ ਹੁਕਮੀ ਨਾਲ ਦਵਾਰਿਆਂ ਨਾਲ, ਬਾਗਿਆਣਾ ਤੇ ਦਵਾਰਿਆਂ ਦੀਆਂ ਟੀਮਾਂ ਵੀ ਨਜ਼ਰ ਨਹੀਂ ਆ ਰਹੀਆਂ। ਢਲਮਾ ਕਲਾਂ ਤੇ ਸੀਐਨਆਈ, ਦੋਦਾ ਕੌਣੀ ਤੇ ਡੇਰਾ ਬਾਬਾ ਸਿੱਧ ਬੁੱਟਰ ਬਖੂਆ, ਝੱਖੜਵਾਲਾ ਤੇ ਲੋਂਡੇ ਵਾਲਾ, ਬੱਲ ਮਰਾੜ ਤੇ ਸੰਗਰਾਹੂਰ, ਬਾੜਾ ਦਰਾਕਾ ਤੇ ਹਰਦਾਸਾ, ਧੰਨ ਧੰਨ ਬਾਬਾ ਹਮੀਰਦਾਸ ਕੌਣੀ ਤੇ ਮਈਆਂ ਵਾਲਾ, ਮਚਾਕੀ ਕਲਾਂ ਬੀ ਤੇ ਡੇਰਾ ਬਾਬਾ ਜੈ ਸਿੰਘ ਕਾਲੀਆ ਵਾਲਾ, ਮਾਨ ਸਿੰਘ ਵਾਲਾ ਤੇ ਮੈਚ ਹੋਵੇਗਾ ਅਬਲੂ ਖਰਾਣਾ, ਢਪਾਲੀ ਤੇ ਪੱਕਾ ਨੰਬਰ ਤਿੰਨ, ਅਸਾਰ ਹਰਿਆਣਾ ਤੇ ਜੀਤਾ, ਸਿਮਰੇ ਵਾਲਾ ਤੇ ਮਾਲੀ, ਕੌਣੀ ਏ ਤੇ ਝੋਕ ਸਰਕਾਰੀ ਦਾ ਮੈਚ ਹੋਵੇਗਾ। ਬਾਬਾ ਭਗਤ ਕਲੱਬ ਕਾਨਿਆਂ ਵਾਲੀ ਤੇ ਰਾਈਆਂ ਵਾਲਾ, ਮਾਨ ਸਿੰਘ ਵਾਲਾ ਬੀ ਤੇ ਖਾਈ ਪ੍ਰੇਮੇ ਕੇ ਸੈਦੇ ਕੇ ਤੇ ਬਾਬਾ ਮਾਨਦਾਸ ਕਬੱਡੀ ਕਲੱਬ ਲੰਬੀ। ਇਹ ਸਾਰੀਆਂ ਟੀਮਾਂ ਆਪਣੇ ਮੈਚਾਂ ਲਈ ਤਿਆਰ ਰਹਿਣਗੀਆਂ। ਲਓ ਪਾਈ ਹੋਈ ਕਬੱਡੀ ਤੇ ਬੇਅੰਤ ਗੱਲ ਕਰਦਾ ਹੋਇਆ।
ਆਓ ਸਾਹਮਣੇ ਜਗਤ ਸਿੰਘ ਵਾਲਾ ਪਿੰਡ ਹੈ ਇਹਨਾਂ ਦੋਨੋਂ ਜਾਫੀਆਂ ਦਾ। ਖੇਡ ਮੈਦਾਨ ਦੇ ਵਿੱਚ ਆ ਮੁੰਡਾ ਪੱਕੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਮਰ ਛੋਟੀ, ਖੇਡ ਕਬੱਡੀ ਦਾ ਕਿਤੇ ਵੱਡਾ ਹੌਸਲਾ ਹੈ। ਖੇਡ ਕਬੱਡੀ ਖੇਡੀ ਜਾ ਰਹੀ ਹੈ। ਇਧਰਲੇ ਪਾਸੇ ਪੁਆਇੰਟ ਜਿਹੜਾ ਪੱਕੇ ਦੀ ਟੀਮ ਦੇ ਹਿੱਸੇ ਵਿੱਚ ਆ ਗਿਆ। ਨੈਸ਼ਨਲ ਵੈਲਫੇਅਰ ਯੂਥ ਕਲੱਬ ਵਾਲੇ ਸਾਰੇ ਨੌਜਵਾਨ ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਧੰਨ ਧੰਨ ਬਾਬਾ ਜੋਗਾ ਸਿੰਘ ਦੀ ਯਾਦ ਵਿੱਚ ਇਹ ਵੱਡਾ ਮੇਲਾ ਲੱਗਿਆ, ਸਤਾਰਵਾਂ ਕਬੱਡੀ ਕੱਪ ਕੇ ਖੇਡਿਆ ਜਾ ਰਿਹਾ। ਅੱਜ ਪਹਿਲੇ ਦਿਨ ਦੇ ਵਜਨੀ ਮੈਚ ਪੰਤਾਲੀ ਕਿਲੋ ਭਾਰ ਦੀਆਂ ਪੁੱਜੀਆਂ ਟੀਮਾਂ। ਆ ਜਗਤ ਸਿੰਘ ਵਾਲੇ ਪਿੰਡ ਦਾ ਧਾਵੀ ਹੈ, ਆਹ ਦੂਸਰੇ ਪਾਸੇ ਪੱਕੇ ਵਾਲਾ ਗੱਭਰੂ। ਇਸ ਸਮੇਂ ਕਹਿੰਦੇ ਵੀ ਗੁੱਟ ਫੜ ਕੇ ਲਾ ਕੈਂਚੀ ਲਾ ਕੇ ਜੱਫਾ। ਖੇਡ ਮੈਦਾਨ ਦੇ ਵਿੱਚ ਚੋਟੀ ਦਾ ਮੈਚ ਕਹਿੰਦੇ ਵਜਨੀ ਖੇਡਿਆ ਜਾ ਰਿਹਾ। ਸਤਵੰਜਾ ਕਿਲੋ ਦੀਆਂ ਟੀਮਾਂ ਵੀਰ ਜੀ ਐਂਟਰ ਹੋ ਜਾਣ। ਕਬੱਡੀ ਸਤਵੰਜਾ ਕਿਲੋ ਭਾਰ ਦੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ, ਜਿਹੜੇ ਪਲੇਅਰ ਨੇ ਸਤਵੰਜਾ ਕਿਲੋ ਵਜਨ ਦੇ ਵਿੱਚ ਖੇਡਣਾ ਹੈ, ਉਹ ਆਪਣੀਆਂ ਟੀਮਾਂ ਐਂਟਰ ਕਰਵਾ ਲੈਣ। ਆਓ ਜਗਤ ਸਿੰਘ ਵਾਲੇ ਪਿੰਡ ਦੇ ਦੋਨੇ ਗੱਭਰੂ ਤਿਆਰ। ਆਹ ਦੇਖੋ ਸਾਹਮਣੇ ਫਿਰ ਨਹੀਂ ਰੀਸਾਂ ਖੇਡ ਦੇ ਮੈਦਾਨ ਵਿੱਚ ਕਹਿੰਦੇ ਵੀ ਜਾਫੀ ਹੈ ਸਾਹਮਣੇ ਦੇ ਰੰਗ ਦਾ, ਰੰਗ ਦੀਆਂ ਦੁੱਕੀਆਂ ਜਿਤਾ ਜਾਣ ਬਾਜ਼ੀਆਂ, ਹੱਥਾਂ ਵਿੱਚ ਫੜੇ ਜਦੋਂ ਜੱਕੇ ਹੁੰਦੇ ਆ, ਕੱਚਿਆਂ ਘਰਾਂ ਦੇ ਵਿੱਚ ਜੰਮੇ ਜਾ ਜਾਂਦੇ, ਰੰਗ ਤੇ ਇਰਾਦੇ ਬੜੇ ਪੱਕੇ ਹੁੰਦੇ ਆ। ਉਹ ਮੁੰਡੇ ਨੇ ਕਹਿੰਦੇ ਵੀ ਪੱਕੇ ਹੱਥ ਦੇ ਨਾਲ ਫੜ ਲਿਆ ਗਿੱਟਾ ਤੇ ਜਗਤ ਸਿੰਘ ਵਾਲੇ ਦੇ ਜਾਫੀ ਨੇ ਲਾ ਜੱਫਾ ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਕਹਿੰਦੇ ਚੋਟੀ ਦਾ ਨੰਬਰ ਜੋੜ ਦਿੱਤਾ। ਦੀਪ ਸਿੰਘ ਵਾਲੀ ਦੀ ਟੀਮ ਹੱਥ ਖੜਾ ਕਰੋ ਪੁੱਤ। ਦੀਪ ਸਿੰਘ ਵਾਲਾ ਆ ਗਏ, ਅਗਲਾ ਮੈਚ ਤੁਹਾਡਾ ਖੇਡਿਆ ਜਾਣਾ। ਰਣਜੀਤਗੜ੍ਹ ਵੀ ਤਿਆਰ ਆ। ਬੱਗਿਆਂ ਦੀ ਟੀਮ ਹੱਥ ਖੜਾ ਕਰੋ ਬਾਈ ਜੀ। ਬੱਗਿਆਂ ਨਾਲ ਦੁਆਰਿਆਂ ਦੀ ਟੀਮ ਹੱਥ ਖੜਾ ਕਰੋ ਬਾਈ ਜੀ। ਦੁਆਰਿਆਂ ਨਾਲ ਬੱਗਿਆਂ ਤੇ ਦੁਆਰਿਆਂ ਦੀਆਂ ਟੀਮਾਂ ਵੀ ਕਰ ਤਿਆਰੀ ਗਰਾਊਂਡਾਂ ਵੱਲ ਆ ਜਾਓ।
ਰਣਜੀਤਗੜ੍ਹ ਦੀ ਟੀਮ ਗਰਾਊਂਡ ਦੇ ਵਿੱਚ ਹੈਗੀ ਆ, ਦੀਪ ਸਿੰਘ ਵਾਲਾ ਹੈਗੇ ਆ। ਹਾਂ ਬਸ ਦੋਨੋਂ ਰਣਜੀਤਗੜ੍ਹ ਹੈਗੀ ਆ ਬਾਈ, ਦੀਪ ਸਿੰਘ ਵਾਲਾ ਜੀ।
ਦੁਆਰਿਆਂ ਨਾਲ ਤੇ ਮੈਂ ਸੱਦਾ ਦੇਵਾਂਗਾ, ਬੱਗਿਆਂ ਦੀਆਂ ਟੀਮਾਂ ਤਿਆਰੀ ਕਰਕੇ ਗਰਾਊਂਡ ਵੱਲ ਆ ਜਾਓ। ਲੋਧਾ ਕੌਣੀ ਤੇ ਡੇਰਾ ਬਾਬਾ ਸਿੰਘ ਬੁੱਟਰ ਬਖੂਆ, ਝੱਖੜ ਵਾਲਾ ਤੇ ਲੁੰਡੇ ਵਾਲਾ ਵੀ ਤਿਆਰ ਬਰ ਤਿਆਰ ਰਹਿਣਗੇ ਸਾਡੇ ਵੀਰ ਆਪਣੇ ਮੈਚਾਂ ਦੇ ਲਈ। ਟੀਮਾਂ ਨੂੰ ਬੇਨਤੀ ਹੈ, ਗੁਜ਼ਾਰਿਸ਼ ਹੈ, ਇਹ ਸਾਰੀਆਂ ਟੀਮਾਂ ਜਿਹੜੀਆਂ ਤਿਆਰੀ ਕਰ ਲੈਣਗੀਆਂ। ਮਾਨ ਮਰਾੜ ਦੀ ਧਰਤੀ ਮੇਰੇ ਵੀਰੋ, ਜ਼ਿਲ੍ਹਾ ਫਰੀਦਕੋਟ ਦਾ ਮਾਨਾਮਤੀ ਨਗਰ, ਸ਼ਾਨਾਮਤੀ ਖੇਡਾਂ ਚ ਮਾਨ ਮਰਾੜ ਦੀਆਂ ਖੇਡੀਆਂ ਜਾ ਰਹੀਆਂ। ਧੰਨ ਧੰਨ ਬਾਬਾ ਜੋਗਾ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਅਪਾਰ ਕਿਰਪਾ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਗੁਰੂ ਘਰ ਦੀ ਸੇਵਾ ਕੀਤੀ ਮੇਰੇ ਵੀਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕੀਤੀ, ਉਹਨਾਂ ਮਹਾਂਪੁਰਸ਼ਾਂ ਦੀ ਯਾਦ ਨੂੰ ਅੱਜ ਮਨਾਇਆ ਜਾ ਰਿਹਾ। ਧੰਨ ਧੰਨ ਬਾਬਾ ਜੋਗਾ ਸਿੰਘ ਜੀ, ਦੁਨੀਆ ਗੱਲਾਂ ਕਰਦੀ ਆ, ਉਹ ਦੁਨੀਆ ਦੇ ਵੱਡ ਭਾਗਾ ਬੰਦਾ ਜਿਹਦੇ ਤੇ ਰਹਿਮਤ ਤੇਰੇ ਦਰ ਦੀ ਆ।
ਉਹ ਦੁਨੀਆ ਦਾ ਵਡਭਾਗਾ ਬੰਦਾ ਜਿਹਦੇ ਤੇ ਰਹਿਮਤ ਤੇਰੇ ਦਰ ਦੀ ਹੈ। ਮਹਾਂਪੁਰਸ਼ਾਂ ਦੀ ਯਾਦ ਕਹਿੰਦੇ ਮਨਾਈ ਜਾ ਰਹੀ ਆ। ਖੇਡ ਮੈਦਾਨ ਦੇ ਵਿੱਚ ਕਬੱਡੀ ਪੰਤਾਲੀ ਕਿਲੋ ਭਾਰ ਦੇ ਵਜਨੀ ਮੈਚ ਅੱਜ ਖੇਡੇ ਜਾ ਰਹੇ ਆ। ਧੰਨ ਧੰਨ ਬਾਬਾ ਜੋਗਾ ਸਿੰਘ ਜੀ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਇਹ ਵੱਡਾ ਮੇਲਾ ਮੇਰੇ ਵੀਰੋ, ਇਸ ਇਲਾਕੇ ਦਾ ਮੇਲਾ, ਇਸ ਨਗਰ ਵਾਸੀਆਂ ਦਾ, ਇਹਨਾਂ ਦੇ ਵੀਰਾਂ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਪ੍ਰਵਾਸੀ ਭਰਾਵਾਂ ਦਾ ਬਹੁਤ ਧੰਨਵਾਦ। ਆਹ ਮੁੰਡਾ ਜੱਟ ਸਿੰਘ ਵਾਲੇ ਪਿੰਡ ਦਾ ਕਬੱਡੀ ਪਾ ਰਿਹਾ। ਆਹ ਦੂਸਰੇ ਪਾਸੇ ਪੱਕਾ ਪਿੰਡ ਇਸ ਜਾਫੀ ਦਾ, ਫੜ ਲਿਆ ਗੁੱਟ ਲੱਗੀ ਕੈਂਚੀ। ਆਹ ਦੇਖੋ ਸਾਹਮਣੇ ਭਰੀ ਬਗਲ ਤੇ ਜੱਫਾ ਜਿਹੜਾ ਨੌਜਵਾਨ ਜਾਫੀ ਨੇ ਕਹਿੰਦੇ ਵੀ ਪੱਕੇ ਦੀ ਟੀਮ ਦੇ ਹਿੱਸੇ ਵਿੱਚ ਲਾਤਾ। ਦੀਪ ਸਿੰਘ ਵਾਲੇ ਤੇ ਅਜੀਤਗੜ੍ਹ ਦਾ ਬਾਈ ਅਗਲਾ ਮੈਚ ਹੋਣਾ, ਇਹ ਦੋਨੇ ਟੀਮਾਂ ਤਿਆਰ ਰਹਿਣ। ਦੀਪ ਸਿੰਘ ਵਾਲੇ ਦੇ ਖਿਡਾਰੀ ਆ ਜਾਣ, ਅਜੀਤਗੜ੍ਹ ਦੀ ਟੀਮ ਪੁੱਜੀ ਹੋਈ ਹੈ। ਆਓ ਸਾਹਮਣੇ ਫਿਰ ਕਬੱਡੀ ਕਬੱਡੀ ਕਰਦਾ ਹੋਇਆ ਗੱਭਰੂ, ਜ਼ੋਰ ਤਕਨੀਕ ਤੇ ਹੱਲੇ ਦੀ ਕਬੱਡੀ, ਦੋਹਾਂ ਵਿੱਚੋਂ ਕੱਲੇ ਨਾਲ ਕੱਲੇ ਦੀ ਕਬੱਡੀ। ਕਹਿੰਦੇ ਉਧਰ ਦੋ ਜਾਫੀ ਕੱਲਾ ਧਾਵੀ ਪਾਈ ਹੋਈ ਰੇਡ। ਆਓ ਗਿਆਨੀ ਨੇ ਰਿਸਾ, ਆ ਗਿਆਨੀ ਵੀ ਕਹਿੰਦੇ ਭੈੜਾ ਮੁੰਡੇ ਨੇ ਫਿਰ ਇਕੱਠਾ ਹੋ ਗਿਆ। ਆਹ ਮੁੰਡਾ ਹੱਥਾਂ ਚੋਂ ਹੱਥਾਂ ਚੋਂ ਹੀ ਨਿਕਲ ਗਿਆ।
ਮੈਂ ਵੀ ਕਹਿੰਦੇ ਸਿਰੇ ਦਾ ਨੰਬਰ ਬੇਅੰਤ ਕਹਿੰਦੇ ਜੋੜ ਦਿੱਤਾ। ਇਸੇ ਨਾਲ ਹੀ ਚੱਲਦਾ ਮੈਚ ਸਮਾਪਤ। ਪਿੰਦਰ ਬਾਈ ਨੋਟ ਕਰਿਓ, ਚੱਲਦੇ ਮੈਚ ਦੇ ਵਿੱਚੋਂ ਪੱਕਾ ਨੰਬਰ ਇੱਕ ਦੀ ਟੀਮ ਜੇਤੂ ਰਹੀ ਆ। ਲੱਖੇ ਪੱਕਾ ਨੰਬਰ ਇੱਕ, ਸੱਤੇ ਬਾਈ ਕਰਿਓ ਇਸ਼ਾਰਾ, ਜੇਤੂ ਰਹੇ ਆ। ਅਗਲਾ ਮੈਚ ਦੀਪ ਸਿੰਘ ਵਾਲਾ ਤੇ ਰਣਜੀਤਗੜ੍ਹ ਦੀਆਂ ਟੀਮਾਂ ਜਿਹੜੀਆਂ ਸੈੱਟ ਲਾ ਲੈਣਗੀਆਂ। ਬੜਾ ਵਧੀਆ ਮੈਚ ਖੇਡਿਆ ਜਾਵੇਗਾ। ਬਾਬਾ ਦੀਪ ਸਿੰਘ ਕਬੱਡੀ ਕਲੱਬ ਇੱਕ ਪਾਸੇ ਰਣਜੀਤਗੜ੍ਹ ਤੇ ਦੂਸਰੇ ਪਾਸੇ ਟੀਮ ਖੇਡੇਗੀ ਦੀਪ ਸਿੰਘ ਵਾਲਾ। ਬਾਜ ਘੁਮਿਆਰਾ ਸਾਡਾ ਵੀਰ ਬੜੀ ਚੋਟੀ ਦੀ ਕਬੱਡੀ ਖੇਡਿਆ, ਨਾਲ ਸਾਡਾ ਬਾਈ ਕੌਰਾ ਵਾੜਾ ਭਾਈ ਦੀ ਧਰਤੀ, ਬਹੁਤ ਵਧੀਆ ਰੈਫਰੀਸ਼ਿਪ ਦੀਆਂ ਸੇਵਾਵਾਂ। ਲੈ ਵੀ ਬਾਜ ਜਲਦੀ ਨਾਲ ਜਿਹੜੀ ਰੇਡ ਪਵਾ ਦਈਏ ਮੇਰੇ ਵੀਰ। ਰੇਡਾਂ ਵਿੱਚੋਂ ਰੇਡ ਤਾਂ ਹਰਜੀਤ ਦੀ ਮੰਨੀ ਸੀ, ਬਾਕੀ ਆਣੀ ਕਾਲੇ ਦੀ ਕੋਈ ਚੜਦਾ ਨਾ ਕੰਨੀ ਸੀ। ਰੇਡਾਂ ਵਿੱਚੋਂ ਰੇਡ ਤਾਂ ਹਰਜੀਤ ਦੀ ਮੰਨੀ ਸੀ। ਦੁਨੀਆ ਦੇ ਵੱਡੇ ਵੱਡੇ ਮੱਲ ਕਹਿੰਦੇ ਖੇਡੇ ਮੇਰੇ ਵੀਰੋ। ਲਓ ਦੀਪ ਸਿੰਘ ਵਾਲੀ ਟੀਮ ਦੇ
ਰਣਜੀਤਗੜ੍ਹ ਦੀ ਟੀਮ ਆ ਗਈ ਹੈ ਜੀ ਖੇਤਾਂ ਵਾਲੇ ਪਾਸੇ। ਰਣਜੀਤਗੜ੍ਹ ਆ ਗਈ ਹੈ ਇਧਰ ਖੇਤਾਂ ਵਾਲੀ ਸਾਈਡ।
ਦੀਪ ਸਿੰਘ ਵਾਲੀ ਟੀਮ ਆ ਗਈ ਸਟੇਜ ਵਾਲੇ ਪਾਸੇ। ਆ ਮੁੰਡਾ ਰਣਜੀਤਗੜ੍ਹ ਦੇ ਜਾਫੀ ਨੇ ਕਹਿੰਦੇ ਵੀ ਪਹਿਲਾ ਪੁਆਇੰਟ ਲੈਣਾ, ਪਹਿਲੇ ਪੁਆਇੰਟ ਤੇ ਜਿਹੜਾ ਜੱਫਾ ਇਧਰਲੇ ਪਾਸੇ ਲੱਗੇਗਾ। ਚੁੰਗਣੀਆਂ ਬੂਰੀਆਂ ਬਦਾਮ ਚੱਬਣੇ, ਫਿਰ ਜਾ ਕੇ ਜਿੰਮ ਦਾ ਸ਼ਿੰਗਾਰ ਬਣਨਾ ਪੈਂਦੀ ਹੈ। ਜਵਾਨੀਆਂ ਵਾਂਗੂ ਜਾਨ ਸਾਂਭਣੀ, ਸੌਖਾ ਨਹੀਂ ਕਬੱਡੀ ਦਾ ਸਟਾਰ ਬਣਨਾ। ਕਹਿੰਦੇ ਵੀ ਰਣਜੀਤਗੜ੍ਹ ਦਾ ਕਰਨ, ਇਧਰਲੇ ਪਾਸੇ ਮੁੰਡਾ ਕਰਨ ਕਬੱਡੀ ਮਾਰਿਆ। ਦੀਪ ਸਿੰਘ ਵਾਲੇ ਦੇ ਦੋਨੇ ਜਾਫੀ ਤਿਆਰ। ਆਹ ਦੇਖੋ ਕਰਨ, ਉਮਰ ਭਾਵੇਂ ਛੋਟੀ, ਖੇਡ ਕਬੱਡੀ ਦਾ ਤਜਰਬਾ। ਆਹ ਸਾਹਮਣੇ ਪਾਈ ਹੋਈ ਰੇਡ, ਹਰਜੀ ਪਾਸੇ, ਹਰਜੀ ਪਾਸੇ, ਉਹ ਬੱਚਾ ਲੱਗਾ ਦੇਖੋ।
ਹਾਂ ਬੱਲੇ ਬੱਲੇ ਬੱਲੇ, ਲੱਗਦਾ ਜ਼ੋਰ ਐਨ ਕਹਿੰਦੇ ਕਲਾਵਾ ਭਰਿਆ ਮੇਰੇ ਵੀਰੋ। ਸਾਹਮਣੇ ਕਹਿੰਦੇ ਮੈਦਾਨ ਦੇ ਵਿੱਚ ਦੀਪ ਸਿੰਘ ਵਾਲ ਦੀ ਧਰਤੀ ਦਾ ਨੌਜਵਾਨ ਲਾ ਜੱਫਾ, ਇੱਕ ਨੰਬਰ ਹੋਰ ਆਪਣੀ ਟੀਮ ਲਈ ਜੋੜਦਾ ਹੋਇਆ। ਬੱਗਿਆਂ ਦੀ ਟੀਮ ਹੱਥ ਖੜਾ ਕਰੋ ਬਾਈ ਜੀ, ਬੱਗਿਆਂ ਨਾਲ ਦੁਆਰਿਆਂ ਦੀ ਟੀਮ ਚੱਕੋ ਹੱਥ ਬਾਈ ਜੀ। ਦੁਆਰਿਆਂ ਨਹੀਂ ਕਿੱਥੇ ਆ? ਆ ਗਏ ਜੀ। ਟੀ-ਸ਼ਰਟਾਂ ਜਿਹੜੀਆਂ ਤਾਰ ਵੀ ਖਿਡਾਰੀ ਵੀਰੋ, ਜਿਹੜੀ ਮਿੱਟੀ ਮੁੱਟੀ ਬਾਹਰਲੀ ਸਾਈਡ ਹੀ ਚੈੱਕ ਕਰ ਲਿਆ ਕਰੋ ਮੇਰੇ ਭਰਾ। ਹੱਟ ਕਬੱਡੀ ਬੰਨੇ ਆ ਵੀ ਪੀਤੇ ਦੁੱਧ ਦੇ ਛੰਨੇ ਆ, ਹੱਟ ਕਬੱਡੀ ਬੰਨੇ ਆ ਵੀ ਪੀਤੇ ਦੁੱਧ ਦੇ ਛੰਨੇ ਆ। ਅੱਜ ਕਹਿੰਦੇ ਵਜਨੀ ਕਬੱਡੀ ਆ, ਵੱਖ-ਵੱਖ ਸਕੂਲਾਂ ਦੇ ਵਿੱਚ ਪੜ੍ਹਾਈ ਵੀ ਕਰਦੇ ਆ ਤੇ ਕਬੱਡੀ ਦੇ ਮੈਦਾਨਾਂ ਵਿੱਚ ਕਹਿੰਦੇ ਮੱਲਾਂ ਵੀ ਮਾਰਦੇ ਆ ਮੇਰੇ ਵੀਰੋ। ਇਹ ਕਹਿੰਦੇ ਖਿਡਾਰੀ ਸਾਡੇ ਪੰਜਾਬ ਦੀ ਧਰਤੀ ਦੇ ਬੇਅੰਤ ਕਹਿੰਦੇ ਵੱਖ-ਵੱਖ ਸਕੂਲਾਂ ਦੇ ਵਿੱਚ ਪੜ੍ਹਾਈ ਵੀ ਕਰਦੇ ਆ।
ਵਾਹ, ਬੱਲੇ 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 ਬੱਲੇ, ਦੇਖੋ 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 ਦੇਖੋ, ਆ ਜੀਤਗੜ੍ਹ ਵਾਲੇ ਦੇ ਮਾਰਤੀ ਥਾਪੀ। ਕਹਿੰਦੇ ਵੀ ਦੂਜਾ ਜੱਫਾ ਮੁੰਡੇ ਨੇ ਲਾ ਦਿੱਤਾ। ਖੇਡ ਮੈਦਾਨ ਦੇ ਵਿੱਚ ਜੀਤਗੜ੍ਹ ਦੇ ਹਿੱਸੇ ਦੇ ਵਿੱਚ ਅੰਕ ਦਾ ਵਾਧਾ ਹੋ ਗਿਆ। ਅਗਲੀਆਂ ਟੀਮਾਂ ਵੀਰੇ ਜਲਦੀ ਨਾਲ ਗਰਾਊਂਡਾਂ ਵੱਲ ਆਉਣਗੇ ਖੇਡ ਮੈਦਾਨ ਦੇ ਵਿੱਚ।
ਨਾਲ ਹੀ ਸੱਦਾ ਬਾਈ ਜੀ, ਢਲਮਾ ਕਲਾਂ ਤੇ ਸੀਐਨਆਈ ਦੀਆਂ ਟੀਮਾਂ ਤਿਆਰੀ ਕਰ ਲਓ। ਢਲਮਾ ਕਲਾਂ ਤੇ ਸੀਐਨਆਈ, ਇਹ ਬੜਾ ਵਧੀਆ ਮੈਚ ਖੇਡਿਆ ਜਾਵੇਗਾ।
ਕਰਨ, ਕਰਨ, ਕਰਨ ਅਜੀਤਗੜ੍ਹ ਵਾਲਾ ਨੌਜਵਾਨ ਕਰਨ ਕਬੱਡੀ ਪਾ ਰਿਹਾ। ਉਹ ਦੇਖੋ ਸਾਹਮਣੇ ਕਬੱਡੀ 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 ਕਰਦਾ ਹੋਇਆ। ਗੋਲ ਦੀਆਂ ਦਾਇਰਾ ਵਿੱਚ ਹੱਥ ਜਦੋਂ ਦਿਸਦੇ, ਚੜ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਦਿਸਦੇ। ਬਲਿਹਾਰੇ ਉਹਦੇ ਜਾਈਏ ਜਿਹਨੇ ਕਾਢ ਕੇ ਦੀ ਕੱਢੀ। ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ।
ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ। ਵਾਕਿਆ ਗੱਲਾਂ ਕਹਿੰਦੇ ਟਿਕਾਣੇ ਆ। ਬਾਬਾ ਜੀ ਰੌਤੇ ਵਾਲੇ ਗਰਾਊਂਡ ਨਾਲ ਤਿਆਰ ਕਰ ਰਹੇ ਆ, ਧੰਨਵਾਦ। ਬਹੁਤ ਵਧੀਆ ਜਿਹੜੀ ਮੈਚ ਖੇਡੇ ਜਾ ਰਹੇ ਆ। ਵਜਨੀ ਕਬੱਡੀ ਦੀਆਂ ਟੀਮਾਂ ਜਿਵੇਂ ਜਿਵੇਂ ਕਾਲ ਕਰਦੇ ਤੇ ਉਵੇਂ ਗਰਾਊਂਡਾਂ ਵੱਲ ਖਿਡਾਰੀ ਪਹੁੰਚਦੇ ਜਾ ਰਹੇ ਆ। ਇੱਕ ਦੋ ਤਿੰਨ ਕਰਕੇ ਕੌਮੀ ਰੇਲ ਬਣਾਈ, ਪਾਸੇ ਹਟ ਜਾ ਜ਼ਾਲਮਾ ਸਾਡੀ ਰੇਲ ਗੱਡੀ ਆਈ। ਗਰਾਊਂਡਾਂ ਵੱਲ ਆ ਰਹੇ ਆ ਟੀਮਾਂ ਮੇਰੇ ਵੀਰੋ, ਪੰਜਾਬ ਦੇ ਕੋਨੇ-ਕੋਨੇ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਪਿੰਡਾਂ ਦੇ ਕਹਿੰਦੇ ਪਲੇਅਰ ਪੁੱਜੇ ਹੋਏ ਆ। ਵੱਖ-ਵੱਖ ਜ਼ਿਲ੍ਹਿਆਂ ਨੂੰ ਕਹਿੰਦੇ ਬਿਲੋਂਗ ਕਰਦੇ ਮੇਰੇ ਵੀਰੋ। ਅੱਜ ਮਾਨ ਮਰਾੜ ਦਾ ਬਾਬਾ ਜੋਗਾ ਸਿੰਘ ਦੇ ਯਾਦਗਾਰੀ ਕਬੱਡੀ ਕੱਪ ਖੇਡਣ ਲਈ ਕਹਿੰਦੇ ਟੀਮਾਂ ਪੁੱਜੀਆਂ ਹੋਈਆਂ। ਲੈ ਵੀ ਬਿਆਨ ਇੱਕ ਨੰਬਰ ਹੋਰ ਦੀਪ ਸਿੰਘ ਵਾਲ ਦੀ ਧਰਤੀ ਦਾ ਨੌਜਵਾਨ ਆਪਣੀ ਟੀਮ ਲਈ ਜੋੜਦਾ ਹੋਇਆ।
ਨੰਬਰ ਹੋਰ ਕਹਿੰਦੇ ਦੀਪ ਸਿੰਘ ਵਾਲੇ ਦੇ ਹਿੱਸੇ ਜੁੜ ਗਿਆ। ਸ਼ਹੀਦਾਂ ਦੀ ਧਰਤੀ ਆ, ਸ਼ਹੀਦ ਬਾਬਾ ਦੀਪ ਸਿੰਘ ਜੀ ਅਨੋਖੇ ਸ਼ਹੀਦ, ਸਿੱਖ ਇਤਿਹਾਸ ਵਿੱਚ ਵੱਡਾ ਜ਼ਿਕਰ। ਦੂਸਰੇ ਪਾਸੇ ਰਣਜੀਤਗੜ੍ਹ ਪਿੰਡ ਦਾ ਕਰਨ, ਆਹ ਦੇਖੋ ਕਰਨ ਹਾਨ ਪ੍ਰਵਾਨ ਦੇ ਗੱਭਰੂ ਹੈ। ਨੱਚਣਾ ਕੁੱਦਣਾ ਮਨ ਕਾ ਚਾਉ, ਲਿਖਿਆ ਵਿੱਚ ਗੁਰਬਾਣੀ, ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ। ਉਹ ਦੇਖੋ ਹਾਣ ਦੇ ਗੱਭਰੂਆਂ ਦੀ ਟੱਕਰ। ਮੁੰਡਾ ਜਾਫੀ ਬਾਹਰ, ਜਾਫੀ ਪਹਿਲਾ ਬਾਹਰ ਤੇ ਰੇਡਰ ਦਾ ਪੁਆਇੰਟ, ਪੁਆਇੰਟ ਰੇਡਰ ਦਾ।
ਗੁੱਡ ਜੱਜਮੈਂਟ। ਬਬਲੂ ਆ ਸਾਡਾ ਭਰਾ ਜਿਹੜਾ ਇਸ ਵੇਲੇ ਫੈਸਲਾ ਕਰ ਰਿਹਾ। ਬਹੁਤ ਵਧੀਆ ਜੱਜਮੈਂਟ।
ਫੈਸਲਾ ਜਿਹੜਾ ਹੋ ਗਿਆ ਮੇਰੇ ਵੀਰੋ। ਗੁਰਜੰਟ ਸੱਦਾ ਸਿੰਘ ਬਲ ਦੀ ਧਰਤੀ ਦਾ ਵੀ ਪੁੱਜਿਆ ਹੋਇਆ ਹੈ। ਸਾਰੇ ਸਾਡੇ ਵੀਰ ਨੇ। ਲਾ ਸਾਹਮਣੇ ਕਹਿੰਦੇ ਪਈ ਹੋਈ ਰੇਡ ਮੇਰੇ ਵੀਰੋ, ਵਿੱਚ ਗਰਾਊਂਡ ਦੇ ਪਰਖੇ ਜਾਣੇ ਜ਼ੋਰ ਜਵਾਨਾਂ ਦੇ, ਡਾਹਣਿਆਂ ਉੱਤੇ ਚੱਲਦੀ ਦੇਖੀ ਰੇਲ ਜਵਾਨਾਂ ਦੇ, ਮੈਂ ਡਾਹਣਿਆਂ ਉੱਤੇ ਚੱਲਦੀ ਦੇਖੀ ਰੇਲ ਜਵਾਨਾਂ ਦੇ। ਲਓ ਸਾਹਮਣੇ ਨੰਬਰ ਕਹਿੰਦੇ ਰੇਡਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਬਾਈ ਜੀ ਹੱਥ ਖੜਾ ਕਰੋ, ਢਲਵਾਂ ਕਲਾਂ ਦੀ ਟੀਮ ਚੱਕੋ ਹੱਥ ਬਾਈ। ਢਲਵਾਂ ਕਲਾਂ ਆ ਗਏ ਜੀ। ਸੀਐਨਆਈ ਦੀ ਟੀਮ ਹੱਥ ਖੜਾ ਕਰੋ, ਸੀਐਨਆਈ ਆ ਗਏ ਜੀ। ਤੁਸੀਂ ਵੀ ਤਿਆਰ ਰਹਿਣਾ, ਅਗਲਾ ਮੈਚ ਜਿਹੜਾ ਤੁਹਾਡਾ ਖੇਡਿਆ ਜਾਵੇਗਾ। ਲਓ ਸਾਹਮਣੇ ਕਹਿੰਦੇ ਕਰਨ ਕਬੱਡੀ ਪਾਉਂਦਾ ਹੋਇਆ। ਇੱਕ ਕਰਨ ਕਹਿੰਦੇ ਬੁਰਜ ਲੱਟਾਂ ਦੀ ਧਰਤੀ ਨੇ ਪੈਦਾ ਕੀਤਾ ਮੇਰੇ ਵੀਰੋ, ਦੁਨੀਆ ਦਾ ਕਹਿੰਦੇ ਰੁਸਤਮ ਹਿੰਦ ਖਿਡਾਰੀ ਹੋਇਆ। ਕਦੇ ਕਰਨ ਕਹਿੰਦੇ ਬੁਰਜ ਦੀਆਂ ਗੱਲਾਂ ਚੱਲੀਆਂ, ਪਰ ਸਾਹਮਣੇ ਨੰਬਰ ਜਿਹੜਾ ਦੀਪ ਸਿੰਘ ਵਾਲ ਦੀ ਧਰਤੀ ਦਾ ਬਿੱਲਾ ਕਹਿੰਦੇ ਲਾ ਜਫਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਕਬੱਡੀ ਪੰਜਾਬ ਲਾਈਵ ਵਾਲਿਆਂ ਵਾਲੇ ਸਾਡੇ ਵੀਰ ਅੱਜ ਇਹਨਾਂ ਖੇਡਾਂ ਨੂੰ ਲਾਈਵ ਕਰ ਰਹੇ, ਬਹੁਤ ਵੱਡਾ ਧੰਨਵਾਦ ਆ ਇੰਟਰਨੈਟ ਵਾਲੇ ਵੀਰਾਂ ਦਾ। ਸਮੂਹ ਗ੍ਰਾਮ ਪੰਚਾਇਤ ਪਿੰਡ ਮਾਨ ਮਰਾੜ, ਸਾਡੇ ਸਤਿਕਾਰਯੋਗ ਸਰਪੰਚ ਤੇ ਮੈਂਬਰ ਸਾਹਿਬਾਨ, ਸਾਡੇ ਪਿੰਡ ਦੇ ਪਤਵੰਤੇ ਐਨ ਆਰ I ਭਰਾ ਸਾਡੇ ਮਾਨ ਮਰਾੜ ਨਗਰ ਨਿਵਾਸੀ ਤੇ ਸਾਡੀ ਖੇਡ ਕਲੱਬ ਰਲ ਮਿਲ ਕੇ ਬੇਅੰਤ ਬਾਈ ਬਹੁਤ ਵੱਡਾ ਮੇਲਾ ਜਿਹੜਾ ਹਰ ਵਰੇ ਇਸ ਧਰਤੀ ਤੇ ਕਰਵਾਇਆ ਜਾਂਦਾ।
ਬਹੁਤ ਬਹੁਤ ਸਾਰੇ ਵੀਰਾਂ ਦਾ, ਸਾਰੇ ਨੌਜਵਾਨ ਭਰਾਵਾਂ ਦਾ ਧੰਨਵਾਦ ਹੈ। National Welfare Sports Club, Youth Club ਦੇ ਸਾਰੇ ਨੌਜਵਾਨ ਵੀਰ ਬੜੀ ਵੱਡੀ ਮਿਹਨਤ ਦੇ ਨਾਲ ਕਹਿੰਦੇ ਵੀ ਇਹ ਪ੍ਰਬੰਧ ਕੀਤੇ ਹੋਏ ਆ, ਵੀਰਾਂ ਦਾ ਧੰਨਵਾਦ। ਆ ਮੁੰਡਾ ਕਰਨ ਰਣਜੀਤਗੜ੍ਹ ਵਾਲਾ ਫਿਰ ਪੁਆਇੰਟ ਜੁੜ ਗਿਆ। ਢਿਲਵਾਂ ਵਾਲੇ ਆਜੋ ਗਰਾਊਂਡ ਦੇ ਵਿੱਚ, ਅਗਲੇ ਮੈਚ ਦੀਆਂ ਟੀਮਾਂ ਤਾਂ ਆਪਣੀ ਤਿਆਰੀ ਕਰ ਲੈਣ। ਕਰਨ ਰਣਜੀਤਗੜ੍ਹ ਵਾਲਾ ਪੁਆਇੰਟ ਦੇ ਗਿਆ। ਆ ਵੀ ਦੀਪ ਸਿੰਘ ਵਾਲੇ ਦਾ ਗੱਭਰੂ, ਪਾ ਵੀ ਕਬੱਡੀ ਗੁਰਜੰਟ ਸੰਧੂ ਸੱਤਾ ਸਿੰਘ ਵਾਲੇ ਦਾ ਪੁੱਜਿਆ ਹੋਇਆ। ਆ ਦੂਸਰੇ ਪਾਸੇ ਕਹਿੰਦੇ ਵੀ ਦੋਨੋਂ ਜਾਫੀ ਤਿਆਰ, ਰਣਜੀਤਗੜ੍ਹ ਪਿੰਡ ਦਾ ਗੱਭਰੂਆਂ ਦਾ। ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਇਸੇ ਵਿੱਚ ਹੀ ਵਸਦੀ ਲੋਕੋ ਜਾਨ ਪੰਜਾਬੀਆਂ ਦੀ। ਵਿੱਚ ਮੈਦਾਨ ਤੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣ ਦਾ ਸ਼ੌਕ ਪੰਜਾਬੀ ਸ਼ੇਰਾਂ ਦਾ, ਛਿੜੀਆਂ ਮਾਵਾਂ ਦੇ ਬੱਬਰ ਸ਼ੇਰ। ਆਹ ਦੇਖੋ ਦੋਨੋਂ ਜਾਫੀ, ਹਲਕਾ ਲਾ ਟੱਚ ਕਹਿੰਦੇ ਆ ਮੁੰਡਾ ਦੀਪ ਸਿੰਘ ਵਾਲੇ ਦੀ ਧਰਤੀ ਦਾ ਪੁਆਇੰਟ ਜੁੜ ਗਿਆ।
ਐਨ ਕਹਿੰਦੇ ਬਾਜ ਵਾਂਗੂ ਉੱਡ ਗਿਆ ਬੇਅੰਤ, ਕਹਿੰਦੇ ਉੱਡ ਗਿਆ ਹਵਾ ਦੇ ਵਿੱਚ ਖਿਡਾਰੀ। ਉਧਰ ਭਲਵਾਨ ਸਾਡੇ ਬਾਈ ਫਰੀਦਕੋਟ ਵਾਲੇ ਵੱਡੇ ਬਾਈ ਬਹੁਤ ਵਧੀਆ ਜਿਨ੍ਹਾਂ ਦਾ ਭਲਵਾਨ ਢਾਬਾ। ਜਦੋਂ ਬੇਅੰਤ ਆਪਾਂ ਸਾਦਿਕ ਤੋਂ ਫਰੀਦਕੋਟ ਜਾਂਦੇ ਆ ਤੇ ਮੈਡੀਕਲ ਦੇ ਸਾਹਮਣੇ ਭਲਵਾਨ ਢਾਬਾ, ਜਿੱਥੇ ਫੈਮਿਲੀ ਏਸੀ ਹਾਲ ਤੇ ਸਾਡੇ ਸਟੂਡੈਂਟ ਜਿੱਥੇ ਬਹੁਤ ਵਧੀਆ ਮੇਰੇ ਵੀਰੋ ਜਿਹੜਾ ਉਸ ਢਾਬੇ ਦੀਆਂ ਸੇਵਾਵਾਂ ਲੈਂਦੇ ਨੇ ਲੋਕ, ਬਹੁਤ ਸਸਤੇ ਤੇ ਘੱਟ ਰੇਟਾਂ ਤੇ ਜਿਹੜੀ ਰੋਟੀ ਮਿਲਦੀ ਇਸ ਢਾਬੇ ਦੀ। ਸਾਡਾ ਭਰਾ ਬਾਈ ਭਲਵਾਨ ਢਾਬੇ ਵਾਲੇ ਵਿਸ਼ੇਸ਼ ਤੌਰ ਤੇ ਆਏ, ਨਾਲ ਸੰਧੂ ਸਾਹਮਣੇ ਪੁੱਜੇ ਹੋਏ ਆ। ਬਹੁਤ ਵਧੀਆ ਜਿਨ੍ਹਾਂ ਦਾ ਏਸੀ ਹਾਲ ਢਾਬਾ ਮੇਰੇ ਵੀਰੋ, ਭਲਵਾਨ ਢਾਬਾ ਡੀਡੀ ਰੋਡ ਦੇ ਉੱਤੇ ਬਣਿਆ ਹੋਇਆ ਹੈ।
ਬਹੁਤ ਬਹੁਤ ਧੰਨਵਾਦ ਹੈ, ਸਾਡੇ ਵੀਰ ਆਏ ਹੋਏ ਨੇ ਆਪਣੇ ਸਮੇਂ ਦੇ ਵਿੱਚ ਸਮਾਂ ਕੱਢ ਕੇ, ਭਲਵਾਨ ਢਾਬੇ ਵਾਲੇ ਜੀ ਆਇਆਂ ਨੂੰ ਆਖਦੇ ਆ। ਧੰਨਵਾਦ ਹੈ ਵੀਰਾਂ ਦਾ, ਵੱਡੀਆਂ ਸੇਵਾਵਾਂ ਨੇ ਜਿੱਥੇ ਕਹਿੰਦੇ ਵੀ ਲੋੜਵੰਦਾਂ ਦੇ ਲਈ ਖਾਣੇ ਦਾ ਜਿਹੜਾ ਵਧੀਆ ਪ੍ਰਬੰਧ ਕੀਤਾ ਜਾਂਦਾ। ਤਾਂ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਮੁੰਡਾ ਦੀਪ ਸਿੰਘ ਵਾਲੇ ਦਾ ਫਿਰ ਆ ਗਿਆ ਕਬੱਡੀ ਪਾਉਣ ਦੇ ਲਈ। ਆਹ ਦੂਸਰੇ ਪਾਸੇ ਵਿਰੋਧੀਆਂ ਨੇ ਕਹਿੰਦੇ ਡੱਕਿਆ, ਉਧਰਲੇ ਪਾਸੇ ਰਣਜੀਤਗੜ੍ਹ ਵਾਲੇ ਨੇ ਉਹ ਮੁੰਡੇ ਨੇ ਮਾਰ ਦਿੱਤੀ ਥਾਪੀ, ਕਹਿੰਦੇ ਵਾਰ-ਵਾਰ ਥਾਪੀਆਂ ਵੱਜਦੀਆਂ। ਢਿਲਵਾਂ ਦੀ ਟੀਮ ਤਿਆਰ ਰਵੇ ਬਈ ਅਗਲੇ ਮੈਚ ਲਈ।
ਇਸੇ ਨਾਲ ਹੀ ਬਾਈ ਜੀ ਅਗਲੇ ਮੈਚ ਦੀਆਂ ਟੀਮਾਂ ਬੇਨਤੀ ਤਿਆਰ ਬਰ ਤਿਆਰ ਆ। ਬੇਨਤੀ ਹੈ ਬਾਈ, ਸਾਰੀਆਂ ਟੀਮਾਂ ਆਪਣੀ ਐਂਟਰੀ ਵਾਲੀ ਪਰਚੀ ਲੈ ਕੇ ਵੇਟ ਕਰਾ ਲਓ। ਕਬੱਡੀ ਸਤਵੰਜਾ ਕਿਲੋ ਦੇ ਜਿੰਨੇ ਵੀ ਖਿਡਾਰੀ ਵੀਰ ਪੁੱਜੇ ਆ, ਪਲੀਜ਼ ਸਾਰੀਆਂ ਟੀਮਾਂ ਆਪਣੀ ਐਂਟਰੀ ਕਰਾ ਲਓ ਵੀਰਾਂ ਦੇ ਕੋਲ। ਸਿੰਦਰ ਮਾਨ ਸਾਡਾ ਲੱਖਾ ਮਾਨ ਤੇ ਸੱਤੇ ਮਾਨ ਹੋਣੀ ਬਾਈ, ਕੁਲਦੀਪ ਮਾਨ ਹੋਣੀ ਟੀਮਾਂ ਐਂਟਰ ਕਰ ਰਹੇ ਆ। ਸਾਰੇ ਵੀਰ ਜਾ ਕੇ ਵੀਰਾਂ ਦੇ ਕੋਲੇ ਆਪਣੀ ਐਂਟਰੀ ਲਿਖਾ ਦਿਓ ਮੇਰੇ ਵੀਰ। ਗੁਰਜੋਤ ਮਾਨ ਹੋਣੀ ਸਾਡੀ ਜ਼ਿੰਦਗੀ ਦਾ ਮਾਣ ਆ, ਭਰਾ ਸਾਡੇ ਸ਼ਨੀ ਮਾਨ ਹੋਣੀ, ਸਾਰੇ ਗੁਰਵੀਰ ਹੋਣੀ ਬਹੁਤ ਵੱਡਾ ਜਿਹੜਾ ਉਪਰਾਲਾ ਕਰਦੇ ਭਰਾ ਸਾਡੇ ਬਾਬਾ ਜੀ ਦਾ ਮੇਲਾ ਕਰਾਉਣ ਦੇ ਲਈ ਦੋ ਦੋ ਮਹੀਨੇ ਜਿਹੜੇ ਕੀਮਤੀ ਕੰਮ ਛੱਡ ਕੇ।